ਅੱਜ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨਾਬਾ ਵੱਲੋਂ ਬਹੁਤ ਹੀ ਸ਼ਾਨਦਾਰ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈਗਾ ਖੇਡ ਮੇਲਾ ਕਰਵਾਇਆ ਗਿਆ ਉਹਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਮਿਲਿਆਗਾ ਮੇਰੇ ਨਾਲ ਸਾਡੇ ਲੋਕਲ ਇਥੋਂ ਦੇ ਐਮ ਐਲ ਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਔਰ ਪੰਜਾਬ ਦੇ ਪੂਰ ਕਮਿਸ਼ਨ ਦੇ ਮੈਂਬਰ ਜਸਵੀਰ ਸਿੰਘ ਜਸੀ ਸੇਖੋਂ ਜੀ ਔਰ ਜਸੀ ਸੋਨਿਆ ਜੀ ਸਰਦਾਰ ਰਾਜਵਰ ਸਿੰਘ ਖੁੱਲੀ ਜੀ ਸਾਡੇ ਮੇਰ ਸਾਹਿਬ ਸਾਰੇ ਸਾਥੀ ਜਿਹੜੇ ਆਏ ਨੇਗੇ ਕਿਉਂਕਿ ਪੰਜਾਬ ਸਰਕਾਰ ਦਾ ਮਿਸ਼ਨ ਆ ਕਿ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਸਟੇਡੀਅਮ ਦੇ ਅੰਦਰ ਲੈ ਕੇ ਜਾਣਾਗਾ ਪੰਜਾਬ ਦੇ ਹਰ ਇੱਕ ਬੱਚੇ ਨੂੰ ਖੇਡਣ ਲਾਉਣਾਗਾ ਜਦੋਂ ਅਸੀਂ ਸਾਡੇ ਬੱਚਿਆਂ ਨੂੰ ਖੇਡਾਂ ਚ ਪਾਵਾਂਗੇ ਖੇਡ ਦੇ ਮੈਦਾਨ ਚ ਲੈ ਕੇ ਜਾਵਾਂਗੇ ਤਾ ਮੈਂ ਸਵਿੰਦਾ ਪੰਜਾਬ ਦੇ ਅੰਦਰੋਂ ਨਸ਼ਾ ਜਿਹੜਾ ਉਹ 100% ਖਤਮ ਹੋਊਗਾ ਕਿਉਂਕਿ ਖੇਡਣ ਦੇ ਨਾਲ ਮੁਲਕ ਨਸ਼ੇ ਬਾਲ ਨਹੀਂ ਬੱਧਾ ਹੈਗਾ ਹੁਣੇ ਹੀ ਸਭ ਤੋਂ ਵੱਡਾ ਬਜਟ ਜਿਹੜਾ ਇਸ ਸਾਲ ਦਾ ਸੀਗਾ ਉਹਦੇ ਚ 1000 ਕਰੋੜ 1000 ਕਰੋੜ ਰੁਪਏ ਸੀ ਖੇਡ ਸਟੇਡੀਅਮ ਬਣਾਉਣ ਲਈ ਰੱਖਿਆ ਜਿਹਦੇ ਨਾਲ ਅੱਜ 3000 ਪੰਜਾਬ ਦੇ ਅੰਦਰ ਪਿੰਡਾਂ 'ਚ 3000 ਖੇਡ ਸਟੇਡੀਅਮ ਬਣ ਰਹੇ ਨੇ 250 ਤੋਂ ਉੱਪਰ ਖੇਡ ਨਸਰੀਆਂ ਮੜ ਰਹੀਆਂ ਨੇ ਟੀਚਾ ਸਾਡਾ 1000 ਦਾਗਾ ਪਰ ਲੇਕਿਨ ਇਸ ਸਾਲ 250 ਤੋਂ ਉੱਪਰ ਬਣ ਚੁੱਕੀਆਂ ਨੇਗੀਆਂ ਸੋ ਖੇਡਾਂ ਬਤਰ ਪੰਜਾਬ ਦੀਆਂ ਇਹੀ ਕਾਰਨਾਂ ਕਿ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਨੈਸ਼ਨਲ 올림픽ਸ ਦੇ ਅੰਦਰ ਵੱਡੇ ਮੈਡਲ ਜਿੱਤ ਕੇ ਆਏ ਨੇ ਹੁਣੇ ਹੀ ਸਾਡੀ ਕ੍ਰਿਕਟ ਦੀ ਜਿਹੜੀ ਕੁੜੀਆਂ ਦੀ ਟੀਮ ਆ ਉਹ ਵੀ ਵਰਲਡ ਕੱਪ ਜਿਹੜਾ ਕ੍ਰਿਕਟ ਦਾ ਹੋਇਆ ਜਿੱਤ ਕੇ ਆਈ ਆ ਉਹਨਾਂ ਨੂੰ ਵੀ ਵਧਾਈਆਂ ਸੋ ਪੰਜਾਬ ਦੇ ਨੌਜਵਾਨਾਂ ਦੇ ਕਦਮ ਜਿਹੜੇ ਲੱਗੇ ਉਹ ਹੁਣ ਖੇਡ ਸਟੇਡੀਅਮਾਂ ਵੱਲ ਜਾ ਰਹੇ ਨੇ ਕਿ ਨਸ਼ਿਆਂ ਤੋਂ ਕੋਹਾਂ ਦੂਰ ਆਏ ਨੇ ਔਰ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਹੈ ਆਰਐਸਐਸ ਦੇ ਪੁੱਤੇ ਦਾ ਕਤਲ ਹੋ ਗਿਆ ਵੀ ਜੇ ਆਰਐਸਐਸ ਦੇ ਪੁੱਤੇ ਦਾ ਕਤਲ ਹੋਇਆ ਬੀਜੇਪੀ ਕਹਿੰਦੀ ਵੀ ਲਾਅ ਐਂਡ ਆਰਡਰ ਤੇ ਪੰਜਾਬ ਸਰਕਾਰ ਫੇਲ ਹੈ ਦੇਖੋ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਬਿਲਕੁਲ ਕੰਟਰੋਲ ਠੇਠਾ ਇਕਾ ਦੁੱਕਾ ਜਿੱਥੇ ਵੀ ਕਟਦਾਮਾਂ ਹੁੰਦੀਆਂ ਨੇਗੀਆਂ ਤੁਰੰਤ ਸਾਡੀ ਜਿਹੜੀ ਪੰਜਾਬ ਪੁਲਿਸ ਆ ਉਹ ਹਰਕਤ ਚਾ ਕੇ ਉਹਨਾਂ ਜਿਹੜੇ ਵੀ ਐਂਟੀ ਸੋਸ਼ਲ 엘ਿਮੈਂਟਸ ਨੇਗੇ ਉਹਨਾਂ ਦੇ ਖਿਲਾਫ ਜ਼ਬਰਦਸਤ ਸੈਕਸ਼ਨ ਕਰਦੀ ਹੈ ਜਿਹੜੇ ਪ੍ਰਦਰਸ਼ਨ ਕਰਦੇ ਉਹਨਾਂ ਨੂੰ ਪਰਚਾ ਦਰਜ ਕੀਤਾ ਗਿਆ ਸਟੂਡੈਂਟਸ ਇਸ ਤਰ੍ਹਾਂ ਦੇਖੋ ਕੇਂਦਰ ਸਰਕਾਰ ਪੰਜਾਬ ਅਬਦੇ ਹਰ ਇੱਕ ਵਿਅਕਤੀ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਨਾਲ ਨਫ਼ਰਤ ਕਰਦੀ ਆ ਚੰਡੀਗੜ੍ਹ ਦੀ ਸਾਡੀ ਪੰਜਾਬ ਦੀ ਯੂਨੀਵਰਸਿਟੀ ਖੋਹਣਾ ਚਾਹੁੰਦੀ ਆ ਮੈਂ ਦੇਖ ਰਿਹਾ ਸੀ ਹੁਣੇ ਹੀ ਪਹਿਲਾਂ ਜਿਹੜੀ ਪੁਰਾਣੀ ਸਰਕਾਰ ਸੀ ਉਹਨੇ ਲਿਖ ਕੇ ਭੇਜਿਆ ਸੀਗਾ ਕਿ ਸਾਨੂੰ ਕੋਈ ਲੋੜ ਨਹੀਂ ਹੈਗੀ ਯਾਨੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਉਹਨਾਂ ਨੇ ਲਿਖਿਆ ਸੀਗਾ ਕਿ ਇਹ ਯੂਨੀਵਰਸਿਟੀ ਜਿਹੜੀ ਕੇਂਦਰ ਲੈ ਲਵੇ ਤਾਂ ਪੰਜਾਬ ਨੂੰ ਕੋਈ ਇਤਰਾਜ਼ ਨਹੀਂ ਹੋਊਗਾ ਪਰ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਲੋਕਾਂ ਦੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਜੀ ਮੁੱਖ ਮੰਤਰੀ ਨੇ ਇਹ ਯੂਨੀਵਰਸਿਟੀ ਬਿਲਕੁਲ ਰੱਖਾ ਕੇ ਬਿਲਕੁਲ ਨਹੀਂ ਜਾਣ ਦੇਵਾਂਗੇ ਕੇਂਦਰ ਸਰਕਾਰ ਦੇ ਸਾਰੇ ਮਨਸੂਬੇ ਜਿਹੜੇ ਅਸੀਂ ਫੇਲ ਕਰਾਂਗੇ ਸਮੁੱਚੇ ਪੰਜਾਬੀ ਜਿਹੜੇ ਨੇ ਉਹ ਇੱਕ ਮੁੱਟ ਨੇ ਇੱਕ ਜੁੱਟ ਨੇ ਇਹ ਲੜਾਈ ਸਾਡੀ ਕਾਮਨ ਆ ਸਾਡੀ ਸਾਂਝੀ ਆ ਸਾਰੇ ਪੰਜਾਬ ਦੀ ਢਟਕੇ ਲੜਾਂਗੇ ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਰਹੂਗੀ ਐਨੋ ਪ੍ਰੋਟੈਸਟ ਹੋ ਰਿਹਾ ਕੇਂਦਰ ਸਰਕਾਰ ਕਿਉਂ ਨਹੀਂ ਜਾ ਰਹੀ ਠੀਕ ਹੈ ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਲੱਗ ਰਿਹਾ ਹੰਕਾਰ ਹੋ ਗਿਆ ਹੰਕਾਰੀ ਹੋ ਚੁੱਕੇ ਨੇ ਦੇਸ਼ ਦਾ ਰਾਜਾ ਜਦੋਂ ਦੇਸ਼ ਦਾ ਰਾਜਾ ਹੰਕਾਰੀ ਹੋ ਜਾਏ ਤਾਂ ਕਿਸੇ ਦੀ ਸੁਣਦਾ ਨਹੀਂ ਹੁੰਦਾ ਸੋ ਉਹ ਕੰਮ ਜਿਹੜਾ ਬੋਦੀ ਸਾਹਿਬ ਨੇ ਫੜਿਆ ਹੋਇਆਗਾ ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਜਾਰੀ ਕਰਦਾ ਕਦੇ ਕਿਸੇ ਸਟੇਟ ਦੇ ਖਿਲਾਫ ਆਰਡਰ ਕਰਦਾ ਖਾਸ ਕਰਕੇ ਜਿਹੜੇ ਆਪੋਜੀਟ ਸਟੇਟ ਦੇ ਸਟੇਟ ਦੇਗੇ ਉਥੇ ਲਗਾਤਾਰ ਉਹਨਾਂ ਸਟੇਟਾਂ ਦੇ ਹਮਲੇ ਬੋਲੇ ਜਾ ਰਹੇ ਨੇ ਪਰ ਦੇਸ਼ ਹੌਲੀ-ਹੌਲੀ ਇਕੱਠ ਹੋ ਰਿਹਾ ਇਕ ਮੋਟੋ ਰਿਹਾ ਔਰ ਭਾਰਤੀ ਜਨਤਾ ਪਾਰਟੀ ਤੋਂ ਆਉਣ ਵਾਲੇ ਸਮੇਂ ਚ ਕਿਹੜੀ ਹਾਰ ਦਾ ਸਾਹਮਣਾ ਕਰਨਾ ਹੈ ਸੁਖਵੀਰ ਬਾਦਲ ਕਹਿ ਰਹੇ ਨੇ ਸਾਡੀ ਪਾਰਟੀ ਨੂੰ ਇਕੱਠ ਹੋਣ ਦੀ ਲੋੜ ਹੈ ਪੀਯੂ ਮਾਮਲੇ ਦੇ ਕਿਸ ਤਰ੍ਹਾਂ ਵ ਦੇ ਪਿਤਾ ਸਤਕਾਰਯੋਗ ਪਿਤਾ ਮਰਹੂਮ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਸਰਦਾਰ ਪ੍ਰਕਾਸ਼ ਸਿੰਘ ਮਾਦਲ ਜੀ ਨੇ ਸੈਂਟਰ ਸਰਕਾਰ ਨੂੰ ਲਿਖ ਕੇ ਪੱਤਰ ਭੇਜਿਆ ਸੀਗਾ ਕਿ ਇਹ ਯੂਨੀਵਰਸਿਟੀ ਤੁਸੀਂ ਲੈ ਲਓ ਅਸੀਂ ਇਸ ਯੂਨੀਵਰਸਿਟੀ ਨੂੰ ਨਹੀਂ ਰੱਖਣਾ ਚਾਹੁੰਦੇ ਸੋਦਾ ਉਹਨਾਂ ਨੂੰ ਤਾਂ ਬੋਲਣ ਦਾ ਅਧਿਕਾਰ ਨਹੀਂ ਕਿਉਂਕਿ ਹਮੇਸ਼ਾ ਹੀ ਉਹ ਕਦੇ ਪੰਜਾਬ ਨਾਲ ਲਈ ਖੜੇ ਉਹ ਕੇਂਦਰ ਨਾਲ ਖੜਦੇ ਰਹੇ ਨੇ ਅਸਾਸੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਪੰਜਾਬੀਦਾਂ ਨਾਲ ਡਟ ਕੇ ਖੜੀ ਹੈ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਰਜਿਸਟਰਡ ਨਾਭਾ ਵੱਲੋਂ ਜਿਹੜਾ ਜੀ ਐਨਆਰ ਭਰਾਵਾਂ ਦੇ ਸਹਿਯੋਗ ਦੇ ਨਾਲ 7ਵਾਂ ਨਾਬਾ ਕਬੱਡੀ ਕੱਪ ਜਿਹੜਾ ਕਰਵਾਇਆ ਜਾ ਰਿਹਾ ਮੈਂ ਆਪਣੇ ਛੋਟੇ ਪ੍ਰਾ ਜਸਤੀ ਸੋਹਿਆ ਵਾਲਾ ਜਿਹੜੇ ਚੇਅਰਮੈਨ ਨੇ ਕੋ ਮਟਸ ਨਾਬਾ ਨੂੰ ਵਧਾਈ ਦੇਣਾ ਕਿ ਹਰ ਇੱਕ ਸਾਲ ਬਹੁਤ ਵੱਡਾ ਪ੍ਰਾਲਾ ਕਰਦੇ ਆ ਜਿੱਥੇ ਖਿਡਾਰੀ ਇਹਦੇ ਵਿੱਚ ਕਬੱਡੀ ਦਾ ਪ੍ਰਦਰਸ਼ਨ ਕਰਦੇ ਆ ਔਰ ਆਪਣਾ ਨਾਮਨਾ ਖੜਦੇ ਆ ਔਰ ਉਹ ਖਿਡਾਰੀ ਜਿਹੜੇ ਦੁਨੀਆ ਭਰ ਦੇ ਵਿਜੰਤ ਅੰਤਰਰਾਸ਼ਟਰੀ ਪੱਧਰ ਤੇ ਕਬੱਡੀ ਦਾ ਬਹੁਤ ਸ਼ਾਨਦਾਰ ਪ੍ਰਦਰਸ਼ਨ ਕਰਦੇ ਆ ਉਹਨਾਂ ਨੂੰ ਇੱਥੇ ਬੁਲਾ ਕੇ ਸਾਡਾ ਇੰਟਰਟੇਨਮੈਂਟ ਕਰਦੇ ਆ ਔਰ ਦੂਜੇ ਬੱਚਿਆਂ ਨੂੰ ਵੀ ਇਨਕਰੇਜ ਮਿਲਦਾ ਕਿ ਅਸੀਂ ਵੀ ਕੁਝ ਨਾ ਕੁਝ ਕਰੀਏ ਇਸ ਤੋਂ ਇਲਾਵਾ ਸੱਭਿਆਚਾਰਕ ਪ੍ਰੋਗਰਾਮ ਵੀ ਜਿਹੜਾ ਹੁੰਦਾ ਜਿਹਦੇ ਵਿੱਚ ਅਲੱਗ-ਅਲੱਗ ਕਲਾਕਾਰ ਜਿਹੜੇ ਆਪਣੇ ਸੰਗੀਤ ਦੀਆਂ ਬੰਗੀਆਂ ਪੇਸ਼ ਕਰਦੇ ਆ ਸੋ ਖੇਡ ਤੇ ਸੱਭਿਆਚਾਰ ਦਾ ਸੁਮੇਲ ਜਿਹੜਾ ਹੈ ਜੀ ਤੇ ਬਹੁਤ ਹੀ ਸ਼ਾਨਦਾਰ ਆ ਸੋ ਮੇਰੇ ਵੱਲੋਂ ਸਮੁੱਚੀ ਕਮੇਟੀ ਨੂੰ ਬਹੁਤ-ਬਹੁਤ ਮੁਬਾਰਕਬਾਦ ਆ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨਾਬਾ ਦੇ ਵੱ ਸਤਵਾਂ ਨਾਬਾ ਕਬੱਡੀ ਕੱਪ ਆ ਨਰਵੀਰ ਤੇ ਇਲਾਕਾ ਨਵਸੇਂ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਜਿਸ ਵਿੱਚ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਅਸ ਅਠ ਅਕੈਡਮੀਆ ਨੇ ਜਿਹੜਾ ਪਾਗਲਿਆ ਤੇ ਬਹੁਤ ਵੱਡੇ ਮੈਚ ਹੋ ਰਹੇ ਨੇ ਉਪਰੰਤ ਕਲਾਕਾਰਾਂ ਦਾ ਜਿਹੜਾ ਖੁੱਲਾ ਖੜਾਣ ਲੱਗ ਰਿਹਾ ਤੇ ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਾਡੇ ਪੰਜਾਬ ਦੇ ਵਿੱਤ ਤੇ ਯੋਜਨਾ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਅਤੇ ਪੰਚਾਇਤਾਂ ਦੇ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਜੀ ਪਹੁੰਚੇ ਨੇ ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਬੀਤਾ ਦੇ ਲਈ ਧੰਨਵਾਦ ਕਰਦੇ ਹਾਂ ਇਹ ਕੀ ਨਾਮ ਰੱਖੇ ਗਏ ਨੇ ਫਸਟ ਹਾਂ ਪਹਿਲਾ ਇਨਾਮ 2 ਲੱਖ ਹੈ ਜੀ ਦੂਜਾ 1.5 ਲੱਖ ਬਾਕੀ 51 51000 ਰੁਪਏ ਬੈਸਟ ਰੇਡਰ ਤੇ ਜਾਫੀ ਦਾ ਸਨਮਾਨ ਕਰ ਰਹੇ ਹਾਂ ਇਸ ਮੌਕੇ ਆਰਨੀਤ ਸੱਭਾ ਹਰਜੀਤ ਹਰਮਨ ਸਤਿੰਦਰ ਸ ਕੋਲ ਵੇਂਦਰ ਸੋਹੀ ਤੇ ਐਸ ਕੋਰ ਹੈ ਜਿਹੜਾ ਦਰਸ਼ਕਾਂ ਮਨੋਰੰਜਨ ਕਰਨੇ ਪਹੁੰਚ ਰਹੇ ਨੇ